ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਅਭਿਆਸ ਤਿੰਨ ਦੇ ਬਹੁ ਵਿਕਲਪਿਕ ਪ੍ਰਸ਼ਨਾਂ ਦੇ ਉੱਤੇ ਪਹੁੰਚੇ ਹੋਏ ਹਾਂ ਬੇਟਾ। ਹੁਣ ਉਹ ਕਹਿੰਦਾ ਪਿਆ ਸੋਲਾਂ ਤੋਂ ਲੈ ਕੇ ਵੀਹ ਤੱਕ, ਅਸਲ 'ਚ ਉੱਨੀ ਤੱਕ ਆ, ਅਗਲਾ ਸਵਾਲ ਅਲੱਗ ਆ, ਅਸੀਂ ਉੱਤਰ ਦੇਣੇ ਆ, ਠੀਕ ਹੈ। ਤਾਂ ਕਹਿੰਦਾ ਪੈਟਰਨ ਫਾਲੋ ਕਰੋ। ਪਹਿਲੀ ਟਾਂਕ ਸੰਖਿਆ ਇੱਕ ਹੈ, ਤੇ ਜੇ ਇੱਕ ਨੂੰ ਆਪਾਂ ਇਦਾਂ ਲਿਖ ਦਈਏ, ਇੱਕ ਗੁਣਾ ਇੱਕ ਕਰ ਦਈਏ ਤਾਂ ਵੀ ਠੀਕ ਹੈ, ਠੀਕ ਹੈ। ਸੇਮ ਨੰਬਰ ਨੂੰ ਸੇਮ ਨੰਬਰ ਨਾਲ ਗੁਣਾ ਕਰ ਦਈਏ। ਪਹਿਲੀਆਂ ਦੋ ਟੰਕਿਆਂ ਟਾਂਕ ਸੰਖਿਆਵਾਂ ਇੱਕ ਤੇ ਤਿੰਨ, ਇੱਕ ਜਮ੍ਹਾਂ ਤਿੰਨ ਦਾ ਜੋੜ ਚਾਰ ਹੁੰਦਾ। ਜੇ ਆਪਾਂ ਦੋ ਗੁਣਾ ਦੋ, ਕਿਉਂਕਿ ਦੋ ਟਾਂਕ ਸੀ, ਦੋ ਗੁਣਾ ਦੋ ਚਾਰ ਵੀ ਕਰ ਸਕਦੇ ਹਾਂ, ਠੀਕ ਹੈ। ਪਹਿਲੀਆਂ ਤਿੰਨ ਦਾ ਜੋੜਫਲ ਬਣਦਾ ਨੌ, ਜਾਂ ਤਿੰਨ ਗੁਣਾ ਤਿੰਨ ਕਰ ਦਿਓ, ਜਿਵੇਂ ਤੁਹਾਡੀ ਇੱਛਾ ਹੈਗੀ ਆ ਉਵੇਂ ਕਰ ਸਕਦੇ ਹਾਂ। ਤਿੰਨ ਤਿੰਨ ਸੇਮ ਨੰਬਰ ਨੂੰ ਪਹਿਲੀਆਂ ਚਾਰ ਟਾਂਕ ਸੰਖਿਆਵਾਂ ਇੱਕ ਜਮ੍ਹਾਂ ਤਿੰਨ ਜਮ੍ਹਾਂ ਪੰਜ ਜਮ੍ਹਾਂ ਸੱਤ ਸੋਲਾਂ, ਜਾਂ ਚਾਰ ਗੁਣਾ ਚਾਰ ਕਰ ਦਿਓ ਤਾਂ ਵੀ ਨਿਕਲ ਆਉਂਦੀਆਂ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਜਿਸਤ ਸੰਖਿਆ ਦਾ ਫਾਰਮੂਲਾ। ਪਹਿਲੀ ਜਿਸਤ ਸੰਖਿਆ ਦੋ ਬਰਾਬਰ ਇੱਕ ਗੁਣਾ ਦੋ, ਇੱਕ ਉਰਲਾ ਨੰਬਰ ਤੇ ਇੱਕ ਉਹ ਸੇਮ ਨੰਬਰ ਲੈ ਕੇ ਅਸੀਂ ਕੱਢ ਸਕਦੇ ਹਾਂ। ਪਹਿਲੀਆਂ ਦੋ ਜਿਸਤ ਸੰਖਿਆਵਾਂ ਦੋ ਤੇ ਚਾਰ, ਇਹ ਬੇਟਾ ਅਸੀਂ ਕੀ ਕਰਨਾ, ਦੋ ਆ, ਦੋ ਗੁਣਾ ਤਿੰਨ ਕਰ ਦਿੰਨੇ ਆ। ਪਹਿਲੀ ਨੂੰ ਕੀਤਾ ਸੀ ਇੱਕ ਗੁਣਾ ਦੋ, ਫਿਰ ਦੋ ਗੁਣਾ ਤਿੰਨ, ਠੀਕ ਹੈ ਬੇਟਾ। ਪਹਿਲੀਆਂ ਤਿੰਨ ਜਿਸਤ ਸੰਖਿਆਵਾਂ ਦਾ ਜੋੜ ਤਿੰਨ ਗੁਣਾ ਚਾਰ ਬਾਰਾਂ ਹੀ ਬਣਦਾ, ਠੀਕ ਹੈ। ਪਹਿਲੀਆਂ ਚਾਰ ਜਿਸਤ ਸੰਖਿਆਵਾਂ ਦਾ ਜੋੜਫਲ ਚਾਰ ਗੁਣਾ ਪੰਜ, ਆਹ ਦੇਖੋ ਵੀਹ ਬਣਦਾ। ਸੇਮ ਸੰਖਿਆ ਗੁਣਾ ਅਗਲਾ ਅੰਕ ਕਰ ਦਿਓ ਇਹਨੂੰ, ਠੀਕ ਹੈ। ਤਾਂ ਅੱਗੇ ਬੇਟਾ ਹੁਣ ਆਪਾਂ ਆ ਗਏ ਸਵਾਲ ਨੰਬਰ ਸੋਲਾਂ ਦੇ ਉੱਤੇ। ਕਹਿੰਦਾ ਸਵਾਲ ਨੰਬਰ ਸੋਲਾਂ ਦੇ ਵਿੱਚ ਕੀ ਕਹਿੰਦਾ ਪਿਆ, ਉੱਪਰ ਦਿੱਤੇ ਪੈਟਰਨ ਨੂੰ ਸਮਝਦੇ ਹੋਏ ਪਹਿਲੀਆਂ ਛੇ ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰੋ। ਤਾਂ ਬੇਟਾ ਟਾਂਕ ਸੰਖਿਆਵਾਂ ਦੇ ਵਿੱਚ ਅਸੀਂ ਕਿਵੇਂ ਕੀਤਾ ਸੀ, ਸੇਮ ਨੰਬਰ ਨੂੰ ਸੇਮ ਨੰਬਰ ਦੇ ਨਾਲ ਮਲਟੀਪਲਾਈ ਕਰ ਲਿਆ ਸੀ। ਪਹਿਲੀਆਂ ਛੇ, ਪਹਿਲੀਆਂ ਚਾਰਾਂ ਦਾ ਚਾਰ ਗੁਣਾ ਚਾਰ ਆ, ਪਹਿਲੀਆਂ ਛੇਆਂ ਦਾ ਛੇ ਗੁਣਾ ਛੇ ਹੋਊਗਾ, ਠੀਕ ਹੈ, ਛੱਤੀ, ਛੇ ਗੁਣਾ ਛੇ। ਆਪਾਂ ਪੈਟਰਨ ਬਣਾਇਆ ਸੀ ਨਾ, ਇਹਨੇ ਦੱਸਿਆ ਹੋਇਆ। ਅੱਗੇ ਕਹਿੰਦਾ ਉੱਪਰ ਦਿੱਤੇ ਪੈਟਰਨ ਨੂੰ ਸਮਝਦੇ ਪਹਿਲੀਆਂ ਦਸ ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰੋ। ਤਾਂ ਬੇਟਾ ਆਹ ਟਾਂਕ ਸੰਖਿਆਵਾਂ ਸੀਗੀਆਂ ਨਾ, ਤਾਂ ਉਦੋਂ ਅਗਲਾ ਜਿਹੜਾ ਹੈਗਾ ਜਿਵੇਂ ਇਹ ਸੀ ਚਾਰ ਗੁਣਾ ਚਾਰ ਟਾਂਕ, ਜਿਸ ਸੰਖਿਆਵਾਂ ਅਗਲੇ ਅੰਕ ਨਾਲ ਗੁਣਾ ਕਰਦੇ ਆ, ਤਾਂ ਟਾਂਕ ਸੰਖਿਆਵਾਂ ਆਪਾਂ ਦੱਸਣੀਆਂ ਦਿੱਤੇ ਪਹਿਲੀਆਂ ਦਸ ਟਾਂਕ ਸੰਖਿਆਵਾਂ ਦਾ ਜੋੜ। ਤਾਂ ਦਸ ਟਾਂਕ ਸੰਖਿਆਵਾਂ ਦਾ ਜੋੜ ਕੀ ਹੈ, ਦਸ ਗੁਣਾ ਦਸ ਕਰ ਦਾਂਗੇ, ਸਿੱਧਾ ਸੌ ਆ ਜਾਊਗਾ, ਦਸ ਗੁਣਾ ਦਸ। ਇਹ ਫਾਰਮੂਲਾ ਬਣ ਗਿਆ ਨਾ ਸਾਡੇ ਕੋਲੇ, ਆ ਪੈਟਰਨ ਤਾਂ ਫਾਰਮੂਲਾ ਬਣਾ ਕੇ ਦੱਸਿਆ ਉਹਨਾਂ ਨੇ, ਠੀਕ ਹੈ। ਅੱਗੇ ਕਹਿੰਦਾ ਪਿਆ ਉੱਪਰ ਦਿੱਤੇ ਪੈਟਰਨ ਨੂੰ ਸਮਝਦੇ ਹੋਏ ਪਹਿਲੀਆਂ ਅੱਠ ਜਿਸਤ ਸੰਖਿਆਵਾਂ ਦਾ ਜੋੜ ਪਤਾ ਕਰੋ। ਤਾਂ ਬੇਟਾ ਇਹ ਅਸੀਂ ਸੇਮ ਨੰਬਰ ਨੂੰ ਸੇਮ ਨੰਬਰ ਨਾਲ ਗੁਣਾ ਕਰਦੇ ਹਾਂ, ਚਾਰ ਦੇ ਲਈ ਚਾਰ, ਉਦੋਂ ਅਗਲਾ ਅਗਲਾ ਨੰਬਰ ਲੈ ਲਿਆ ਸੀਗਾ, ਤੇ ਟਾਂਕ ਸੰਖਿਆਵਾਂ 'ਚ ਅਗਲੇ ਨੰਬਰ ਨਾਲ ਗੁਣਾ ਕਰਦੇ ਹਾਂ। ਜਿਸਤ ਸੰਖਿਆਵਾਂ ਦੇ ਵਿੱਚ ਅਸੀਂ ਕੀ ਕਰਦੇ ਹਾਂ? ਸੇਮ ਨੰਬਰ, ਜਿਸਤ ਸੰਖਿਆਵਾਂ ਦੇ ਵਿੱਚ ਉਦੋਂ ਅਗਲੇ ਅੰਕ ਦੇ ਨਾਲ, ਟਾਂਕ ਸੰਖਿਆਵਾਂ 'ਚ ਅਸੀਂ ਸਿੱਧਾ ਸੇਮ ਨੰਬਰ ਨਾਲ ਗੁਣਾ ਕਰ ਦਿੰਦੇ ਹਾਂ, ਠੀਕ ਹੈ। ਟਾਂਕ 'ਚ ਸੇਮ ਨਾ, ਜਿਸਤ 'ਚ ਉਦੋਂ ਅਗਲੇ ਅੰਕ ਨਾਲ ਗੁਣਾ ਕਰਦੇ ਹਾਂ। ਤਾਂ ਪੈਟਰਨ ਨੂੰ ਸਮਝਦੇ ਹੋਏ ਪਹਿਲੀਆਂ ਅੱਠ ਜਿਸਤ ਸੰਖਿਆਵਾਂ ਦਾ ਜੋੜ ਪਤਾ ਕਰੋ। ਅੱਠ ਗੁਣਾ ਨੌਂ, ਸੇਮ ਨੰਬਰ ਨੂੰ ਅਗਲੇ ਅੰਕ ਨਾਲ ਗੁਣਾ ਕਰ ਦਿਓ ਤੇ ਉਹ ਪੈਟਰਨ ਆ ਜਿਹੜਾ ਕਲੀਅਰ ਹੋ ਜਾਂਦਾ ਸਾਨੂੰ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ ਉੱਨੀ। ਉੱਪਰ ਦਿੱਤੇ ਪੈਟਰਨ ਨੂੰ ਸਮਝਦੇ ਹੋਏ ਪਹਿਲੀਆਂ ਨੌਂ ਜਿਸਤ ਸੰਖਿਆਵਾਂ ਦਾ ਜੋੜ ਪਤਾ ਕਰੋ। ਆ ਬੇਟਾ, ਜਿਸਤ ਸੰਖਿਆਵਾਂ ਚਾਰ ਦਾ ਆਪਾਂ ਚਾਰ ਗੁਣਾ ਪੰਜ ਕਰਕੇ ਕੱਢਿਆ ਸੀ ਤੇ ਨੌਂ ਦਾ ਅਸੀਂ ਨੌਂ ਗੁਣਾ ਦਸ ਕਰਕੇ ਕੱਢਣਾ। ਨੌਂ ਗੁਣਾ ਦਸ ਬਰਾਬਰ ਨੱਬੇ ਆ ਗਿਆ। ਕਲੀਅਰ ਹੋ ਗਿਆ ਬੇਟਾ? ਇਹ ਫਾਰਮੂਲਾ ਜਿਹੜਾ ਹੈਗਾ ਆਪਾਂ ਲਾਉਣਾ ਸੀਗਾ, ਠੀਕ ਹੈ। ਤੇ ਇਹਦੇ ਨਾਲ ਇਹ ਤੋਂ ਬਾਅਦ ਦੇ ਵਿੱਚ ਬੇਟਾ ਸਿਰਫ ਇੱਕ ਸਵਾਲ ਰਹਿ ਗਿਆ, ਉਹ ਧਿਆਨ ਦੇ ਨਾਲ ਦੇਖ ਲਓ ਤੁਸੀਂ। ਕਹਿੰਦਾ ਇੱਕ ਸੜਕ ਦੇ ਨਾਲ ਨਾਲ ਚੌਵੀ ਮੀਟਰ ਦੀ ਸਮਾਨ ਦੂਰੀ ਤੇ ਖੰਭੇ ਲੱਗੇ ਹਨ। ਉਸੇ ਸੜਕ ਦੇ ਨਾਲ ਨਾਲ ਪੱਥਰਾਂ ਦੇ ਢੇਰ ਤੀਹ ਤੀਹ ਮੀਟਰ ਸਮਾਨ ਦੂਰੀ ਤੇ ਲੱਗੇ। ਜੇਕਰ ਪਹਿਲੀ ਪੱਥਰਾਂ ਦੀ ਢੇਰੀ ਤੇ ਖੰਭੇ ਦੇ ਹੇਠਲੇ ਭਾਗ ਨਾਲ ਲੱਗੀ ਹੋਵੇ ਤਾਂ ਘੱਟੋ ਘੱਟ ਕਿੰਨੀ ਦੂਰੀ ਤੇ ਦੂਜੀ ਢੇਰੀ ਅਤੇ ਖੰਭਾ ਇਕੱਠੇ ਹੋਣਗੇ? ਇਹਦੇ ਵਿੱਚ ਅਸੀਂ ਕੀ ਕਰਦੇ ਹਾਂ ਬੇਟਾ, ਚੌਵੀ ਤੇ ਤੀਹ ਦਾ ਲਘੁੱਤਮ ਸਮਾਵਰਤਕ ਲੈ ਕੇ ਤੇ ਜਿਹੜਾ ਉੱਤਰ ਆਊਗਾ ਉਹ ਉਨੀ ਜਗ੍ਹਾ ਤੇ ਜਾ ਕੇ ਫਿਰ ਇਕੱਠੇ ਹੋ ਜਾਣਗੇ। ਅਸੀਂ ਚੌਵੀ ਤੇ ਤੀਹ ਦਾ ਲਘੁੱਤਮ ਕੱਢ ਲੈਂਦੇ ਹਾਂ। ਚੌਵੀ ਤੀਹ, ਲਘੁੱਤਮ ਲਈ ਆਹੀ ਵਿਧੀ ਵਰਤਣੀ ਹੈ। ਦੋ ਤੇ ਬਾਰਾਂ, ਪੰਦਰਾਂ, ਤਿੰਨ ਚੌਕੇ ਬਾਰਾਂ, ਤਿੰਨ ਪੰਜ ਪੰਦਰਾਂ, ਇਹ ਆ ਗਿਆ ਦੋ ਤੀਏ ਛੇ, ਚੌਕਾ ਚੌਵੀ, ਪੰਜ ਇੱਕ ਸੌ ਵੀਹ। ਤਾਂ ਇੱਕ ਸੌ ਵੀਹ ਮੀਟਰ ਦੀ ਦੂਰੀ ਤੇ ਜਾ ਕੇ ਖੰਭਾ ਤੇ ਢੇਰੀ ਫੇਰ ਇਕੱਠੇ ਲੱਗੇ ਹੋਣਗੇ। ਬੇਟਾ, ਆਹ ਮੰਨ ਲਓ ਇੱਕ ਖੰਭਾ, ਆਹ ਪੱਥਰਾਂ ਦੀ ਢੇਰੀ ਆ ਨਾਲ ਇਹਦੇ, ਠੀਕ ਹੈ ਜੀ। ਉਦੋਂ ਬਾਅਦ ਚ ਕਹਿੰਦਾ ਪਿਆ ਖੰਭਾ ਚੌਵੀ ਮੀਟਰ ਦੀ ਸਮਾਨ ਦੂਰੀ ਤੇ ਆ। ਪਹਿਲਾ ਚੌਵੀ ਤੇ ਫਿਰ ਖੰਭਾ ਆ ਗਿਆ, ਫਿਰ ਅਠਤਾਲੀ ਤੇ ਖੰਭਾ ਆ ਗਿਆ, ਫਿਰ ਬਹੱਤਰ ਤੇ ਖੰਭਾ ਆ ਗਿਆ, ਠੀਕ ਹੈ। ਫਿਰ ਚੌਵੀ ਚੌਕ ਛਿਆਨਵੇਂ, ਛਿਆਨਵੇਂ ਤੇ ਆ ਗਿਆ ਖੰਭਾ, ਫਿਰ ਚੌਵੀ ਪੰਜ ਇੱਕ ਸੌ ਵੀਹ, ਇੱਕ ਸੌ ਵੀਹ ਤੇ ਖੰਭਾ ਆ ਗਿਆ, ਠੀਕ ਹੈ। ਇਸੇ ਤਰ੍ਹਾਂ ਹੀ ਜਿਹੜੀਆਂ ਮਿੱਟੀ ਦੀਆਂ ਢੇਰੀਆਂ ਉਹ ਤੀਹ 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 ਮੀਟਰ ਦੀ ਸਮਾਨ ਦੂਰੀ ਤੇ ਹੈ। ਪਹਿਲੀ ਜਿਹੜੀ ਮਿੱਟੀ ਢੇਰੀ ਆ ਉਹ ਇੱਥੇ ਹੋਊਗੀ ਤੀਹ ਮੀਟਰ ਤੇ, ਠੀਕ ਹੈ। ਉਦੋਂ ਬਾਅਦ 'ਚ ਅਗਲੀ ਜਿਹੜੀ ਹੋਊਗੀ ਸੱਠ ਮੀਟਰ ਤੇ ਹੋਊਗੀ, ਉਦੋਂ ਅਗਲੀ ਢੇਰੀ ਹੈ ਜਿਹੜੀ ਉਹ ਹੋਊਗੀ ਨੱਬੇ ਮੀਟਰ ਤੇ, ਉਦੋਂ ਅਗਲੀ ਢੇਰੀ ਇੱਕ ਸੌ ਵੀਹ ਮੀਟਰ ਤੇ ਫੇਰ ਇੱਥੇ ਇਕੱਠੀ ਹੋ ਜਾਣੀ ਹੈ, ਠੀਕ ਹੈ ਬੇਟਾ। ਤਾਂ ਇਹ ਆਪਾਂ ਲਘੁੱਤਮ ਕੱਢ ਕੇ ਦੱਸ ਦੇਣਾ, ਲਘੁੱਤਮ ਆ ਗਿਆ ਇੱਕ ਸੌ ਵੀਹ। ਆ ਤੁਹਾਨੂੰ ਸਮਝਾਉਣ ਲਈ ਪੈਟਰਨ ਜਿਹੜਾ ਬਣਾ ਦਿੱਤਾ। ਤੇ ਸੋ ਬੇਟਾ ਇਹਦੇ ਨਾਲ ਹੀ ਸਾਡਾ ਇਹ ਅਭਿਆਸ ਕੰਪਲੀਟ ਹੋ ਗਿਆ। ਅਗਲੀ ਜਿਹੜੇ ਸਵਾਲ ਹੈਗੇ ਆ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।